ਇੱਕ ਰਾਜਾ ਸੀ, ਉਹਨੂੰ ਆਪਣੇ ਕੋਲ ਮੂਰਖ ਰੱਖਣ ਦਾ ਬੜਾ ਸ਼ੌਂਕ ਸੀ। ਉਹ ਜਿੱਦਾਂ ਭਲਵਾਨਾਂ ਨੂੰ ਗੁਰਜ ਦਿੰਦੇ ਆ ਨਾ, ਉਹਨੇ ਸੋਚਿਆ ਕਿ ਵੀ ਮੈਂ ਵੀ ਨਾ ਮੂਰਖਾਂ ਵਿੱਚੋਂ ਇੱਕ ਵੱਡਾ ਮੂਰਖ ਛਾਂਟ ਕੇ ਉਹਨੂੰ ਗੁਰਜ ਦੇਵਾਂ। ਫਿਰ ਉਹਨੇ ਇੱਕ ਮੇਲਾ ਕਰਵਾ ਲਿਆ ਮੂਰਖਾਂ ਦਾ, ਜਿਵੇਂ ਉਹ ਕੁਸ਼ਤੀ ਦੇ ਮੁਕਾਬਲੇ ਹੁੰਦੇ ਆ, ਅਤੇ ਜਿਹੜਾ ਕੁਸ਼ਤੀ ਦਾ ਮੁਕਾਬਲਾ ਜਿੱਤ ਜਾਵੇ ਉਹਨੂੰ ਰੁਸਤਮੇ ਹਿੰਦ ਜਾਂ ਰੁਸਤਮੇ ਜ਼ਮਾਂ ਉਹਦੇ ਖਿਤਾਬ ਦੇ ਕੇ ਅਤੇ ਉਹਨੂੰ ਇੱਕ ਗੁਰਜ ਦਿੱਤਾ ਜਾਂਦਾ ਵਾ। ਉਸ ਤਰੀਕੇ ਦੇ ਨਾਲ ਉਹਨੇ ਮੂਰਖਾਂ ਦੇ ਵਿੱਚੋਂ ਦੀ ਸਭ ਤੋਂ ਵੱਡਾ ਮੂਰਖ ਛਾਂਟ ਲਿਆ ਅਤੇ ਉਹਨੂੰ ਇੱਕ ਕੁਤਕਾ ਬਖਸ਼ ਦਿੱਤਾ ਅਤੇ ਨਾਲ ਕਰਾ ਦਿੱਤੀ ਮੁਨਾਦੀ। ਮੁਨਾਦੀ ਵਿੱਚ ਕਿਹਾ ਕਿ ਹਾਂ ਵੀ ਕਾਕਾ ਦੇਖ, ਤੂੰ ਇਹ ਕੁਤਕਾ ਜਿਹੜਾ ਉਸ ਬੰਦੇ ਨੂੰ ਦੇ ਸਕਦਾ ਜੇ ਤੈਨੂੰ ਕੋਈ ਤੇਰੇ ਤੋਂ ਵੱਡਾ ਮੂਰਖ ਮਿਲ ਜਾਵੇ, ਨਹੀਂ ਤਾਂ ਅਗਲੇ ਸਾਲ ਫਿਰ ਮੁਕਾਬਲਾ ਕਰਾਵਾਂਗੇ ਅਤੇ ਉਸ ਮੁਕਾਬਲੇ ਦੇ ਵਿੱਚ ਜਿਹੜਾ ਕੋਈ ਜਿੱਤੂਗਾ ਇਹ ਗੁਰਜ ਉਹਨੂੰ ਆਪਾਂ ਦੇ ਦਿਆਂਗੇ। ਥੋੜ੍ਹਾ ਚਿਰ ਬੀਤਿਆ, ਉਹ ਰਾਜਾ ਬਿਮਾਰ ਪੈ ਗਿਆ। ਸਾਰੇ ਲੋਕ ਉਹਨੂੰ ਮਿਲਣ ਵਾਸਤੇ ਆਏ, ਉਹਦੀ ਖਬਰਸਾਰ ਲੈਣ ਵਾਸਤੇ ਆਏ। ਹੁਣ ਰਾਜਾ ਬਿਮਾਰ ਪਿਆ, ਉਹਨੂੰ ਲੱਗਿਆ ਕਿ ਵੀ ਮੈਂ ਤਾਂ ਮਰ ਜਾਣਾ ਭਲਕੇ। ਉਹਨੇ ਆਪਣੇ ਸਾਰੇ ਨੇੜੇ ਤੇੜੇ ਦੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਕਿਹਾ ਵੀ ਮੈਨੂੰ ਮੰਜੇ ਤੋਂ ਜ਼ਮੀਨ 'ਤੇ ਲਾਹ ਦਿਓ। ਇੱਧਰੋਂ ਦੀ ਇਹ ਮੂਰਖ ਵੀ ਪਹੁੰਚ ਗਿਆ ਮਹਾਰਾਜੇ ਦੀ ਖਬਰਸਾਰ ਲੈਣ ਵਾਸਤੇ। ਉਹ ਕਹਿੰਦਾ ਵੀ ਮਹਾਰਾਜ ਹੋਰ ਕੀ ਹਾਲ ਚਾਲ ਨੇ ਤੁਹਾਡੇ? ਮੂਰਖ ਨੂੰ ਵੇਖ ਕੇ ਰਾਜਾ ਬੜਾ ਪਹਿਲਾਂ ਖੁਸ਼ ਹੋਇਆ। ਫਿਰ ਕਹਿੰਦਾ ਚੰਗਾ ਭਾਈ, ਹੁਣ ਮੈਂ ਵੀ ਤੇਰੇ ਕੋਲੋਂ ਵਿਦਾ ਲੈਣਾ ਅਤੇ ਮੈਂ ਤਾਂ ਚੱਲਿਆ ਹੁਣ। ਕਹਿੰਦਾ ਮੂਰਖ ਵੀ ਤੁਸੀਂ ਕਿੱਥੇ ਚੱਲੇ ਹੋ? ਉਹ ਕਹਿੰਦਾ ਦੂਜੀ ਦੁਨੀਆ ਵਿੱਚ ਮੇਰੀ ਜਾਣ ਦੀ ਤਿਆਰੀ ਹੋ ਗਈ ਹੈ। ਮੂਰਖ ਅੱਗੋਂ ਕਹਿੰਦਾ ਰਾਜਾ ਜੀ ਕੀ ਤੁਸੀਂ ਮਹੀਨੇ ਦੋ ਮਹੀਨੇ ਤਾਈਂ ਮੁੜ ਆਉਂਗੇ? ਉਹ ਰਾਜਾ ਕਹਿੰਦਾ ਭਰਾ ਮੈਂ ਤਾਂ ਉਸ ਦੁਨੀਆ ਵਿੱਚ ਚੱਲਿਆ ਜਿੱਥੋਂ ਕੋਈ ਵਾਪਸ ਮੁੜ ਕੇ ਨਹੀਂ ਆਉਂਦਾ। ਮੂਰਖ ਬੜਾ ਹੈਰਾਨ ਹੋਇਆ। ਉਹ ਕਹਿੰਦਾ ਰਾਜਾ ਜੀ ਫਿਰ ਤੁਸੀਂ ਆਪਣੇ ਨਾਲ ਖਾਣ ਵਾਸਤੇ ਕੀ ਲੈ ਚੱਲੇ ਹੋ? ਰਾਹ ਦੇ ਵਿੱਚ ਉੱਥੇ ਸੌਣ ਪਾਉਣ ਵਾਸਤੇ, ਖਾਣ ਪੀਣ ਵਾਸਤੇ ਸਮਾਨ ਕੀ ਨਾਲ ਲੈ ਕੇ ਚੱਲੇ ਹੋ? ਉਹ ਰਾਜਾ ਕਹਿੰਦਾ ਭਲਿਆ ਉਸ ਦੁਨੀਆ ਵਿੱਚ ਜਿੱਥੇ ਜਾਣਾ ਨਾ ਉੱਥੇ ਕੁਝ ਨਾਲ ਨਹੀਂ ਜਾਂਦਾ। ਕਹਿੰਦਾ ਅੱਛਾ। ਕਹਿੰਦਾ ਆਹ ਫੜੋ ਫਿਰ ਆਪਣਾ ਗੁਰਜ। ਕਹਿੰਦਾ ਕਿਉਂ? ਉਹ ਕਹਿੰਦਾ ਵੀ ਮੈਂ ਤਾਂ ਅੱਜ ਤਾਈਂ ਦੇਖਿਆ ਵੀ ਜੇ ਕਿਸੇ ਨੇ ਕਿਲੋਮੀਟਰ ਦੋ ਕਿਲੋਮੀਟਰ ਜਾਣਾ ਹੋਵੇ ਉਹ ਵੀ ਆਪਣੇ ਨਾਲ ਕੋਈ ਨਾ ਕੋਈ ਸਮਾਨ ਬੰਨ੍ਹ ਲੈਂਦਾ, ਅਤੇ ਤੁਸੀਂ ਤਾਂ ਉੱਥੇ ਚੱਲੇ ਹੋ ਜਿਹਦਾ ਤੁਹਾਨੂੰ ਰਾਹ ਨਹੀਂ ਪਤਾ, ਜਿੱਥੇ ਤੁਹਾਨੂੰ ਵਾਹ ਨਹੀਂ ਪਤਾ, ਫਿਰ ਤੁਹਾਨੂੰ ਇਹ ਨਹੀਂ ਪਤਾ ਤੁਸੀਂ ਖਾਣਾ ਕੀ ਹੈ, ਤੁਸੀਂ ਪਾਉਣਾ ਕੀ ਹੈ, ਅਤੇ ਮੈਨੂੰ ਲੱਗਦਾ ਵੀ ਮੇਰੇ ਤੋਂ ਵੱਡੇ ਮੂਰਖ ਤਾਂ ਤੁਸੀਂ ਹੋ। ਰਾਜਾ ਕਦੇ ਗੁਰਜ ਵੱਲ ਵੇਖੇ ਅਤੇ ਕਦੇ ਵੇਖੇ ਮੂਰਖ ਦੇ ਵੱਲ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਇਸ ਕਹਾਣੀ ਦੇ ਵਿੱਚ ਇੱਕੋ ਗੱਲ ਸਮਝਾਈ ਗਈ ਕਿ ਜਿਹੜਾ ਬੰਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਿਆਣਾ ਸਮਝਦਾ, ਜ਼ਰੂਰੀ ਨਹੀਂ ਹੈ ਵੀ ਸਿਆਣਪ ਉਹਦੀ ਹਰ ਇੱਕ ਕੰਮ ਦੇ ਵਿੱਚ ਸਾਹਮਣੇ ਆਵੇ। ਕਈ ਵਾਰੀ ਮੂਰਖ ਸਮਝੇ ਜਾਣ ਵਾਲੇ ਬੰਦੇ ਵੀ ਬਹੁਤ ਸਿਆਣੀਆਂ ਗੱਲਾਂ ਕਰ ਜਾਂਦੇ ਨੇ।
ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ।